ਜੇ ਕਾਰੋਬਾਰ ਦੀ ਗੱਲ ਕਰ ਲਈਏ, ਪੜ੍ਹਾਈ ਦੀ ਗੱਲ ਕਰ ਲਈਏ, IT ਬਾਰੇ ਗੱਲ ਕਰ ਲਈਏ ਤੇ ਮੇਨ ਦਿੱਲੀ। ਪਰ ਇਹਨਾਂ ਨੇ ਜਲੂਸ ਕੱਢ ਕੇ ਰੱਖ ਦਿੱਤਾ, ਉਹਦਾ ਹੀ ਇਹਨਾਂ ਨੂੰ ਨਤੀਜਾ ਭੁਗਤਣਾ ਪਿਆ, ਜਿਹੜਾ ਉਹਨਾਂ ਕੇ ਇਹਨਾਂ ਦਾ ਗੁਰੂ ਹੀ ਇਹਨਾਂ ਪਾਸੇ ਕਰਤਾ ਵੀ ਗੁਰੂ ਨੂੰ ਵੀ ਹਰਾਤਾ, ਚੇਲੇ ਦੇ ਹਰਨੇ ਹਰਨੇ ਗੁਰੂ ਵੀ ਨਾਲ ਹਰ ਗਿਆ।
ਕੇਜਰੀਵਾਲ ਦਾ ਹਾਰਨਾ ਕੀ ਪੰਜਾਬ ਦੇ ਵਿੱਚ ਕੋਈ ਅਸਰ ਪਊਗਾ?
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਹਾਰੇ ਤੇ ਉਹ ਦਿੱਲੀ 'ਚ ਆ ਤੇ ਵਿਚਾਰ ਚਰਚਾ ਨਾ ਦਿੱਲੀ 'ਚ ਕਰਨੀ, ਪੰਜਾਬ ਤੇ ਹਾਲੇ ਇਲੈਕਸ਼ਨ ਹੋਣੀ ਆ। ਔਰ ਲੋਕਾਂ ਨੇ ਇਹ ਦੱਸ ਦਿੱਤਾ, ਇਹ ਜਿਹੜੇ ਪ੍ਰਧਾਨ ਮੰਤਰੀ ਦੇ ਸੁਪਨੇ ਲੈ ਰਿਹਾ ਸੀ ਨਾ ਕੇਜਰੀਵਾਲ, ਉਹ ਤੇ ਐਮਐਲਏ ਸ਼ਿਪ ਤੋਂ ਵੀ ਗਿਆ। ਇੱਥੇ ਵੀ ਤੁਹਾਨੂੰ ਪਤਾ ਜਿਹੜੇ ਇਹਨਾਂ ਵਿਕਾਸ ਦੀਆਂ ਨੀਆਂ ਰੱਖੀਆਂ ਨੇ, ਹੁਣ ਮੈਂ ਕੋਈ ਬਾਹਲਾ ਜ਼ਿਕਰ ਕਰਨਾ ਨਹੀਂ ਚਾਹੁੰਦਾ ਕਿਉਂਕਿ ਕਈ ਵਾਰ ਆਂਦੇ ਉਹ ਝੱਗਾ ਚੁੱਕੀ ਤੇ ਆਪਦਾ ਢਿੱਡ ਨੰਗਾ ਹੁੰਦਾ ਹੈ। ਇਹਨਾਂ ਲੀਡਰਾਂ ਨੇ ਪੈਸਾ ਮੁੱਖ ਰੱਖਿਆ ਸੀ ਤੇ ਇਹਨਾਂ ਨੂੰ ਲੋਕਾਂ ਨੇ ਚੱਲਦਿਆਂ ਕਰਤਾ। ਉਹ ਆਂਦੇ ਨਾ ਵੀ ਜਦੋਂ ਪੈਸਾ ਮੁੱਖ ਹੋਵੇ ਉਦੋਂ ਯਾਰੀਆਂ ਨਹੀਂ ਨਿਭਦੀਆਂ, ਤੇ ਇਹ ਲੋਕ ਬੜੇ ਸਿਆਣੇ ਨੇ, ਇਹਨਾਂ ਨੇ ਇਹਨੂੰ ਜਲਦੀ ਚੱਲਦਾ ਕਰ ਦੇਣਗੇ। ਜੇ ਪੰਜਾਬ 'ਚ ਹੀ ਇਹਨਾਂ ਦਾ ਤਰੀਕਾ ਰਹਿਣ ਸਹੀ ਦਾ ਹੁੰਦਾ, ਚਲਾਉਣ ਦਾ ਸਹੀ ਹੁੰਦਾ, ਲੋਕਾਂ 'ਚ ਵਰਤੋਂ ਭਾਜੀ ਸਹੀ ਹੁੰਦਾ, ਇਹਨਾਂ ਨੂੰ ਬਾਹਰ ਜਾਣ ਦੀ ਨੌਬਤ ਕਿਉਂ ਪੈਂਦੀ? ਵੀ ਜਦੋਂ ਇੱਥੇ ਸਾਡੇ ਭਰਾਵਾਂ ਨੂੰ, ਮੇਰੇ ਬੱਚੇ ਲਾ ਲਓ, ਭਰਾ ਲਾ ਲਓ, ਕੁਝ ਮੇਰੇ ਹਾਣੀ ਹੋਣਗੇ, ਕੁਝ ਮੇਰੇ ਬੱਚਿਆਂ ਵਰਗੇ ਹੋਣਗੇ, ਉਹ ਜਿਹੜੇ ਬਾਹਰ ਗਏ ਨੇ ਉਹ ਗਏ ਤੇ ਰੁਜ਼ਗਾਰ ਲੱਭਣ ਦੀ ਭਾਲ 'ਚ ਹੀ ਆ ਨਾ। ਅਸੀਂ ਠੀਕ ਐਮਐਲਏ ਬਣ ਗਏ ਤੇ ਅਸੀਂ ਤੇ ਪੈਸੇ ਇਕੱਠੇ ਕਰਕੇ ਆਪਦੇ ਘਰਾਂ ਬਾਰੇ ਸੋਚਣ ਦੀ ਗੱਲ ਕਰ ਲਈ ਆ, ਪਰ ਅਸੀਂ ਇਹ ਨਹੀਂ ਸੋਚਿਆ ਕਿ ਅਸੀਂ ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਹੈ, ਅਸੀਂ ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਦੇਣਾ ਹੈ, ਅਸੀਂ ਪਿੰਡਾਂ ਦਾ ਵਿਕਾਸ ਕਰਨਾ ਹੈ, ਅਸੀਂ ਡਿਵੈਲਪਮੈਂਟ ਕਰਨੀ ਆ, ਅਸੀਂ ਮੈਡੀਕਲ ਸਹੂਲਤਾਂ ਦੇਣੀਆਂ ਨੇ। ਉਹਦੇ ਬਾਰੇ ਦੱਸ ਦੇਣ ਇਹਨਾਂ ਨੇ ਕੀ ਕੀਤਾ। ਇਹ ਸਾਰਾ ਕੁਝ ਇਹਨਾਂ ਦੇ ਕਾਰਨ ਹੀ ਹੈ ਜਿਹੜੇ ਬੱਚੇ ਬਾਹਰ ਗਏ ਨੇ, ਉਹ ਪੰਜਾਬ ਸਰਕਾਰ ਦੀ ਨਲਾਇਕੀ ਆ, ਉਹਦਾ ਸਿੱਟਾ ਜਿਹੜੇ ਬੱਚੇ ਬਾਹਰ ਗਏ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਭਗਵੰਤ ਮਾਨ ਪਹਿਲੋਂ ਕਹਿ ਰਿਹਾ ਸੀ ਵੀ ਇਹ ਜੀ ਹੈਲੀਕਾਪਟਰਾਂ ਤੇ ਚੜੇ ਫਿਰਦੇ ਆ, ਜਹਾਜ਼ਾਂ ਤੇ ਸਫ਼ਰ ਕਰਦੇ ਆ, ਇਹ ਹੀ ਦੱਸਦੇ ਅੱਜ ਕੱਲ੍ਹ ਕਾਹਤੇ ਸਫ਼ਰ ਕਰ ਰਿਹਾ। ਵੇਖੋ ਜੀ, ਸਾਨੂੰ ਅਫਸਰਾਂ ਨੂੰ ਆਪਦਾ ਕੰਮ ਕਰਨ ਦੇਣਾ ਚਾਹੀਦਾ। ਜਦੋਂ ਅਸੀਂ ਅਫਸਰਾਂ ਦੇ ਕੰਮ ਵਿੱਚ ਦਖਲਅੰਦਾਜ਼ੀ ਕਰਦੇ ਆ, ਅਫਸਰ ਆਪਦੇ ਤਰੀਕੇ ਨਾਲ ਕੰਮ ਹੀ ਨਹੀਂ ਕਰ ਸਕਦੇ, ਇਹ ਉਹਦਾ ਹੀ ਸਿੱਟਾ। ਔਰ ਮੈਂ ਗਰੰਟੀ ਦਿੰਦਾ ਵੀ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ਾ ਬੰਦ ਕਰ ਸਕਦੀ ਆ, ਇਹਨਾਂ ਦੇ ਵਿੱਚ ਨਾ ਤੇ ਕੁਆਲਿਟੀ ਆ ਤੇ ਨਾ ਕਾਬਲੀਅਤ ਆ, ਇਹਨਾਂ 'ਚ ਕੁਝ ਵੀ ਨਹੀਂ ਹੈਗਾ। ਵੇਖੋ ਜੀ, ਮੇਰੇ ਨਾਲ ਪਿਆਰ ਆ, ਅਸੀਂ ਅਕਾਲੀ ਦਲ 'ਚ ਵੀ ਇਕੱਠੇ ਰਹੇ ਆ, ਸਾਡੀ ਆਪਸ ਵਿੱਚ ਨੇੜਤਾ ਵੀ ਹੈ, ਇਹ 'ਚ ਕੋਈ ਅਤਕਥਨੀ ਨਹੀਂ। ਫਿਰ ਉਹ ਤਜਰਬੇਕਾਰ ਨੇ, ਉਹਨਾਂ ਲੰਮਾ ਸਮਾਂ ਪਾਰਟੀ 'ਚ ਅਕਾਲੀ ਦਲ 'ਚ ਕੰਮ ਕੀਤਾ, ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਉਦੋਂ ਗੱਠਜੋੜ ਸੀ, ਇਸ ਕਰਕੇ ਉਹ ਤਜਰਬੇਕਾਰਵਾਦੀ ਆ, ਸਾਰਿਆਂ ਪੱਖਾਂ ਤੋਂ ਪੂਰੇ ਆ ਤੇ ਸਿੱਖ ਚਿਹਰਾ ਆ। ਮੈਨੂੰ ਅੱਜ ਵੀ ਯਾਦ ਆ, ਇੱਕ ਵਾਰੀ ਜਿੱਦਣ ਇਹਨਾਂ ਨੂੰ ਵਧਾਈ ਦਿੱਤੀ ਸੀ, ਜਿੱਦਣ ਇਹਨਾਂ ਨੂੰ ਸਕੱਤਰ ਬਣਾਇਆ ਸਿਰਸਾ ਸਾਹਿਬ ਨੂੰ, ਮੈਂ ਮੌਕੇ ਤੇ ਮੌਜੂਦ ਸੀ। ਉਦਣ ਸ਼ਾਹ ਜੀ ਨੇ ਇਹ ਗੱਲ ਕਹੀ ਸੀ ਕਿ ਇਹ ਸਿੱਖਾਂ ਦੇ ਬੜੇ ਵਧੀਆ ਵਕੀਲ ਬਣ ਸਕਦੇ ਆ, ਤੇ ਇਹ 'ਚ ਕੋਈ ਸ਼ੱਕ ਨਹੀਂ, ਉਹ ਬੋਲਣ ਦੀ, ਜਵਾਬ ਦੇਣ ਦੀ ਸਿਰਸਾ ਸਾਹਿਬ ਹਿੰਮਤ ਰੱਖਦੇ ਆ। ਇਹੋ ਜਿਹਾ ਬੰਦਾ ਅੱਗੇ ਆਉਣਾ ਵੀ ਚਾਹੀਦਾ।
ਦਿੱਲੀ ਦੇ ਵਿੱਚ ਭਾਜਪਾ ਦੀ ਜਿਹੜੀ ਵੱਡੀ ਇਤਿਹਾਸਕ ਜਿੱਤ ਹੋਈ ਆ ਤਾਂ ਪੂਰੇ ਦੇਸ਼ ਦੇ ਵਿੱਚ ਜਿਹੜਾ ਜਸ਼ਨ ਦਾ ਮਾਹੌਲ ਆ, ਕਿਉਂਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਸ ਨੂੰ ਪੂਰੀ ਤਰ੍ਹਾਂ ਜਨਤਾ ਨੇ ਨਕਾਰ ਦਿੱਤਾ ਹੈ, ਤਾਂ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਹੈ। ਜਦੋਂ ਕਿ ਆਮ ਆਦਮੀ ਪਾਰਟੀ ਦੇ ਜਨਮਦਾਤਾ ਕਹਿਣ ਵਾਲੇ ਅਰਵਿੰਦ ਕੇਜਰੀਵਾਲ ਖੁਦ ਆਪਣੀ ਸੀਟ ਤੋਂ ਹਾਰ ਗਏ ਆ।
ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਸਰਦਾਰ ਗੁਰਮੁੱਖ ਸਿੰਘ ਜੀ ਬਲੇਰ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿਵੇਂ ਦਾ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਹੁਣ ਭਾਜਪਾ ਦਾ ਬਣ ਰਿਹਾ, ਉਹ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਆ ਸਰ ਚੈਨਲ ਤੇ।
ਮੈਂ ਧੰਨਵਾਦ ਕਰਦਾ ਤੁਹਾਡਾ ਛੋਟੇ ਵੀਰਾਂ ਦਾ ਕਿ ਤੁਸੀਂ ਟਾਈਮ ਕੱਢ ਕੇ ਅੱਜ ਮੇਰੇ ਘਰ ਆਏ ਜੇ, ਮੇਰੇ ਪਿੰਡ ਆਏ ਜੇ ਔਰ ਤੁਸੀਂ ਮੇਰੇ ਵਿਚਾਰਾਂ ਨੂੰ ਲੋਕਾਂ ਤੱਕ ਰੱਖਣ ਦਾ ਉਪਰਾਲਾ ਕੀਤਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲੇਰ ਸਾਹਿਬ, ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਫੁਕਰੇ ਵਾਅਦੇ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ ਨਕਾਰ ਕੇ ਤੇ ਭਾਜਪਾ ਨੂੰ ਜਿਹੜੀ ਇਤਿਹਾਸਕ ਜਿੱਤ ਦਵਾਈ ਆ, ਕੀ ਇਹਦੇ ਬਾਰੇ ਤੁਹਾਡੀ ਤੁਸੀਂ ਕਹਿਣਾ ਚਾਹੁੰਦੇ?
ਮੈਂ ਤੁਹਾਨੂੰ ਇਹ ਗੱਲ ਕਵਾਂਗਾ ਜੀ, ਦਿੱਲੀ ਇੱਕ ਮੇਨ ਹੱਬ ਲਾ ਲਓ, ਇਹ 'ਚ ਕੋਈ ਅਤਕਥਨੀ ਨਹੀਂ। ਜੇ ਕਾਰੋਬਾਰ ਦੀ ਗੱਲ ਕਰ ਲਈਏ, ਪੜ੍ਹਾਈ ਦੀ ਗੱਲ ਕਰ ਲਈਏ, I T ਬਾਰੇ ਗੱਲ ਕਰ ਲਈਏ ਤੇ ਮੇਨ ਦਿੱਲੀ ਹੈ। ਉਹ ਲੋਕ ਬੜਾ ਭਲੀ ਭਾਤੀ ਸਮਝਦੇ ਆ, ਉਹਨਾਂ ਦੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀਗਾ, ਉਹਨਾਂ ਲੋਕਾਂ ਬੜੇ ਚਾਅ ਨਾਲ ਇਹਨਾਂ ਨੂੰ ਬਣਾਇਆ ਸੀਗਾ। ਉਹ ਲੋਕ ਸਮਝਦੇ ਸੀ ਵੀ ਸ਼ਾਇਦ ਇਹ ਸਾਡੇ ਵਾਅਦਿਆਂ ਤੇ ਖਰੇ ਉਤਰਨਗੇ, ਪਰ ਇਹਨਾਂ ਨੇ ਜਲੂਸ ਕੱਢ ਕੇ ਰੱਖ ਦਿੱਤਾ। ਉਹਦਾ ਹੀ ਇਹਨਾਂ ਨੂੰ ਨਤੀਜਾ ਭੁਗਤਣਾ ਪਿਆ, ਜਿਹੜਾ ਉਹਨਾਂ ਕੇ ਇਹਨਾਂ ਦਾ ਗੁਰੂ ਹੀ ਇਹਨਾਂ ਪਾਸੇ ਕਰਤਾ ਵੀ ਗੁਰੂ ਨੂੰ ਵੀ ਹਰਾਤਾ, ਚੇਲੇ ਦੇ ਹਰਨੇ ਹਰਨੇ ਗੁਰੂ ਵੀ ਨਾਲ ਹਰ ਗਿਆ।
ਬਲੇਰ ਸਾਹਿਬ, ਕੇਜਰੀਵਾਲ ਦਾ ਹਾਰਨਾ ਕੀ ਪੰਜਾਬ ਦੇ ਵਿੱਚ ਕੋਈ ਅਸਰ ਪਊਗਾ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਪੰਜਾਬ ਦੇ ਵਿੱਚ ਹੁਣ ਉਹਨਾਂ ਨੇ ਫੇਰ ਸੱਦ ਕੇ ਮੀਟਿੰਗ ਕੀਤੀ ਹੈ ਪੂਰੇ ਵਿਧਾਇਕਾਂ ਦੇ ਨਾਲ, ਪੰਜਾਬ ਦਿਆਂ ਨਾਲ, ਕਿ ਵਿਕਾਸ ਪੂਰੀ ਤਰ੍ਹਾਂ ਦੋਵਾਂ ਸਾਲਾਂ 'ਚ ਨਕਸ਼ਾ ਹੀ ਬਦਲ ਦਾਂਗੇ ਪੰਜਾਬ ਦਾ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਹਾਰੇ ਤੇ ਉਹ ਦਿੱਲੀ 'ਚ ਆ
ਹਾਂ
ਤੇ ਵਿਚਾਰ ਚਰਚਾ ਨਾ ਦਿੱਲੀ 'ਚ ਕਰਨੀ, ਪ- ਪੰਜਾਬ ਤੇ ਹਾਲੇ ਇਲੈਕਸ਼ਨ ਹੋਣੀ ਆ। ਦੂਜੀ ਗੱਲ ਇਹ ਆ ਵੀ ਪੰਜਾਬ ਵਾਲਿਆਂ ਨੂੰ ਉੱਥੇ ਸੱਦ ਕੇ ਬਹਿ ਗਏ ਆ, ਉਹਨਾਂ ਦਾ ਫਰਜ਼ ਬਣਦਾ ਸੀ ਇੱਥੇ ਆਉਂਦੇ ਪੰਜਾਬ 'ਚ, ਇਹਨਾਂ ਨਾਲ ਇੱਥੇ ਬਹਿ ਕੇ ਚਰਚਾ ਕਰਦੇ ਵੀ ਅਸੀਂ ਹਾਰ ਗਏ ਆ, ਆਪਾਂ ਗਾਂਹ ਕਿੱਦਾਂ ਕਰਨਾ, ਤੁਸੀਂ ਕਿੱਦਾਂ ਚੱਲ ਰਹੇ ਹੋ, ਗਾਂਹ ਆਪਾਂ ਕਿੱਦਾਂ ਚੱਲਣਾ, ਜਿਹੜਾ ਆਪਾਂ ਕਵਰ ਕਰ ਸਕੀਏ। ਉਹ ਤੇ ਸਾਰੇ ਪੱਖਾਂ ਤੋਂ ਜਾਣੀ ਕਿ ਫੇਲ ਹੋ ਚੁੱਕੇ ਨੇ ਔਰ ਲੋਕਾਂ ਨੇ ਇਹ ਦੱਸ ਦਿੱਤਾ ਹੈ, ਇਹ ਜਿਹੜੇ ਪ੍ਰਧਾਨ ਮੰਤਰੀ ਦੇ ਸੁਪਨੇ ਲੈ ਰਿਹਾ ਸੀ ਨਾ ਕੇਜਰੀਵਾਲ, ਉਹ ਤੇ ਐਮਐਲਏ ਸ਼ਿਪ ਤੋਂ ਵੀ ਗਿਆ। ਠੀਕ ਹੈ, ਤੇ ਤੁਸੀਂ ਦੇਖ ਲਿਓ ਇੱਥੇ ਵੀ ਤੁਹਾਨੂੰ ਪਤਾ ਜਿਹੜਾ ਇਹਨਾਂ ਵਿਕਾਸ ਦੀਆਂ ਨੀਆਂ ਰੱਖੀਆਂ ਨੇ। ਹੁਣ ਮੈਂ ਕੋਈ ਬਾਹਲਾ ਜ਼ਿਕਰ ਕਰਨਾ ਨਹੀਂ ਚਾਹੁੰਦਾ ਕਿਉਂਕਿ ਕਈ ਵਾਰ ਆਂਦੇ ਉਹ ਝੱਗਾ ਚੁੱਕੀਏ ਤੇ ਆਪਦਾ ਹੀ ਢਿੱਡ ਨੰਗਾ ਹੁੰਦਾ ਹੈ। ਸੱਜਣ ਤੇ ਭਾਵੇਂ ਨਾ ਸ਼ਰਮ ਕਰੇ, ਪਰ ਕਈ ਵਾਰ ਸ਼ਰਮ ਕਰਨੀ ਪੈਂਦੀ ਵੀ ਚਲੋ ਛੱਡੋ ਖਹਿੜਾ। ਇਸ ਕਰਕੇ ਬੜੀਆਂ ਵੱਡੀਆਂ ਗੱਲਾਂ ਨੇ ਜ਼ਿੰਦਗੀ ਦੇ ਵਿੱਚ। ਜਦੋਂ ਲੀਡਰ ਪੈਸਾ ਮੁੱਖ ਰੱਖਦੇ ਨਾ, ਉਹ ਹਮੇਸ਼ਾ ਫੇਲ ਹੁੰਦੇ ਨੇ। ਇਹਨਾਂ ਲੀਡਰਾਂ ਨੇ ਪੈਸਾ ਮੁੱਖ ਰੱਖਿਆ ਸੀ ਤੇ ਇਹਨਾਂ ਨੂੰ ਲੋਕਾਂ ਨੇ ਚੱਲਦਿਆਂ ਕਰਤਾ, ਤੇ ਹਾਲ ਇੱਥੇ ਵੀ ਇਹੋ ਹੀ ਹੋਣਾ ਹੈ ਕਿਉਂਕਿ ਇੱਥੇ ਵੀ ਤੁਹਾਡੇ ਸਾਹਮਣੇ ਹੀ ਆ। ਉਹ ਆਂਦੇ ਨਾ ਵੀ ਜਦੋਂ ਪੈਸਾ ਮੁੱਖ ਹੋਵੇ ਉਦੋਂ ਯਾਰੀਆਂ ਨਹੀਂ ਨਿਭਦੀਆਂ, ਤੇ ਇਹ ਲੋਕ ਬੜੇ ਸਿਆਣੇ ਨੇ, ਇਹਨਾਂ ਨੇ ਇਹਨੂੰ ਜਲਦੀ ਚੱਲਦਾ ਕਰ ਦੇਣਗੇ ਕਿਉਂਕਿ ਲੋਕ ਇਹਨਾਂ ਨੂੰ ਵਰਤ ਚੁੱਕੇ ਨੇ, ਪਰਖ ਚੁੱਕੇ ਨੇ, ਮਿਲ ਚੁੱਕੇ ਨੇ ਔਰ ਇਹਨਾਂ ਨੂੰ ਚੰਗੀ ਤਰ੍ਹਾਂ ਘੋਖ ਚੁੱਕੇ ਨੇ ਕਿ ਇਹਨਾਂ ਦੇ ਪੱਲੇ ਕੀ ਆ।
ਸਰ, ਪਿਛਲੇ ਦਿਨੀ ਜਿਹੜੇ ਅਮਰੀਕਾ ਤੋਂ ਡਿਪੋਰਟ ਹੋਏ ਸੀ, ਆਮ ਆਦਮੀ ਪਾਰਟੀ ਵੱਲੋਂ ਸਾਰਾ ਠੀਕਰਾ ਜਿਹੜਾ ਵਾ ਭਾਜਪਾ ਦੇ ਸਿਰ ਤੇ ਭੰਨਿਆ ਗਿਆ ਕਿ ਮੋਦੀ ਨੇ ਇਜਾਜ਼ਤ ਦਿੱਤੀ ਆ ਜਹਾਜ਼ ਇੱਥੇ ਉਤਾਰਨ ਦੀ, ਤਾਂ ਇਹ ਇਹਦੀ ਰਜ਼ਾਮੰਦੀ ਦੇ ਨਾਲ ਆਏ ਆ। ਕੇਂਦਰ ਨੂੰ ਇਹਦੇ ਤੇ ਕੁਝ ਦੇਣਾ ਚਾਹੀਦਾ। ਕੀ ਗੱਲ, ਸੂਬੇ ਦੀਆਂ ਸਰਕਾਰਾਂ ਨੂੰ ਜਿਹੜੇ ਡਿਪੋਰਟ ਹੋ ਗਿਆ ਉਹਨਾਂ ਦੀ ਬਾਂਹ ਨਹੀਂ ਫੜਨੀ ਚਾਹੀਦੀ?
ਵੇਖੋ, ਮੈਂ ਇੰਨੀ ਗੱਲ ਕਹੂੰਗਾ ਵੀ ਜਦੋਂ ਪੰਜਾਬ ਚੋਂ ਹੀ ਗਏ ਆ ਨਾ ਉਹ, ਜੇ ਪੰਜਾਬ 'ਚ ਹੀ ਇਹਨਾਂ ਦਾ ਤਰੀਕਾ ਰਹਿਣ ਸਹੀ ਦਾ ਹੁੰਦਾ, ਚਲਾਉਣ ਦਾ ਸਹੀ ਹੁੰਦਾ, ਲੋਕਾਂ 'ਚ ਵਰਤੋਂ ਭਾਜੀ ਸਹੀ ਹੁੰਦਾ, ਇਹਨਾਂ ਨੂੰ ਬਾਹਰ ਜਾਣ ਦੀ ਨੌਬਤ ਕਿਉਂ ਪੈਂਦੀ? ਨਾ ਇਹ ਨਸ਼ਾ ਬੰਦ ਕਰਾ ਸਕੇ, ਨਾ ਇਹ ਕਿਸੇ ਨੂੰ ਨੌਕਰੀ ਦੇ ਸਕੇ। ਤੇ ਗੱਲ ਤੇ ਇੱਥੋਂ ਸ਼ੁਰੂ ਹੁੰਦੀ, ਆਪਾਂ ਮੁੱਢ ਫੜੀਏ ਸਾਂ, ਉਹ ਤੇ ਖੰਭ ਨੇ ਵੀ ਜਦੋਂ ਇੱਥੇ ਸਾਡੇ ਭਰਾਵਾਂ ਨੂੰ, ਮੇਰੇ ਬੱਚੇ ਲਾ ਲਓ, ਭਰਾ ਲਾ ਲਓ, ਕੁਝ ਮੇਰੇ ਹਾਣੀ ਹੋਣਗੇ, ਕੁਝ ਮੇਰੇ ਬੱਚਿਆਂ ਵਰਗੇ ਹੋਣਗੇ, ਉਹ ਜਿਹੜੇ ਬਾਹਰ ਗਏ ਨੇ ਉਹ ਗਏ ਤੇ ਰੁਜ਼ਗਾਰ ਲੱਭਣ ਦੀ ਭਾਲ 'ਚ ਹੀ ਆ ਨਾ। ਤੇ ਜੇ ਅੱਜ ਉਹ ਗਏ ਆ ਤੇ ਕਿਉਂ ਗਏ ਆ, ਸਾਨੂੰ ਇਹਦੇ ਬਾਰੇ ਚਰਚਾ ਕਰਨ ਦੀ ਲੋੜ ਆ। ਸਾਨੂੰ ਠੀਕਰਾ ਭੰਨਣ ਦੀ ਲੋੜ ਨਹੀਂ। ਅਸੀਂ ਠੀਕ ਐਮ ਐਲ ਏ ਬਣ ਗਏ ਤੇ ਅਸੀਂ ਤੇ ਪੈਸੇ ਇਕੱਠੇ ਕਰਕੇ ਆਪਦੇ ਘਰਾਂ ਬਾਰੇ ਸੋਚਣ ਦੀ ਗੱਲ ਕਰ ਲਈ ਆ, ਪਰ ਅਸੀਂ ਇਹ ਨਹੀਂ ਸੋਚਿਆ ਕਿ ਅਸੀਂ ਜਿਨ੍ਹਾਂ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਹੈ, ਅਸੀਂ ਉਹਨਾਂ ਦੇ ਬੱਚਿਆਂ ਨੂੰ ਰੁਜ਼ਗਾਰ ਦੇਣਾ ਹੈ, ਅਸੀਂ ਪਿੰਡਾਂ ਦਾ ਵਿਕਾਸ ਕਰਨਾ ਹੈ, ਅਸੀਂ ਡਿਵੈਲਪਮੈਂਟ ਕਰਨੀ ਆ, ਅਸੀਂ ਮੈਡੀਕਲ ਸਹੂਲਤਾਂ ਦੇਣੀਆਂ ਨੇ। ਉਹਦੇ ਬਾਰੇ ਦੱਸ ਦੇਣ ਇਹਨਾਂ ਨੇ ਕੀ ਕੀਤਾ। ਇਹ ਸਾਰਾ ਕੁਝ ਇਹਨਾਂ ਦੇ ਕਾਰਨ ਹੀ ਹੈ ਜਿਹੜੇ ਬੱਚੇ ਬਾਹਰ ਗਏ ਨੇ, ਉਹ ਪੰਜਾਬ ਸਰਕਾਰ ਦੀ ਨਲਾਇਕੀ ਆ, ਉਹਦਾ ਸਿੱਟਾ ਜਿਹੜੇ ਬੱਚੇ ਬਾਹਰ ਗਏ ਆ।
ਬਲੇਰ ਸਾਹਿਬ, ਜੇਕਰ ਆਮ ਆਦਮੀ ਪਾਰਟੀ ਨੇ ਜਿਹੜੇ ਪੰਜਾਬ 'ਚ ਵਾਅਦੇ ਕੀਤੇ ਸੀ, ਕੋਈ ਵੀ ਉਹਦੇ 'ਚੋਂ ਪੂਰਾ ਨਹੀਂ ਹੋਇਆ, ਨਾ ਤਾਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਇਹਨਾਂ ਨੇ, ਤਾਂ ਹੁਣ ਕਹਿੰਦੇ ਨੇ ਕਿ ਇਹ ਵੀ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਹੋਇਆ ਕਿ ਪੰਜਾਬ ਦਾ ਪੈਸਾ ਦਿੱਲੀ ਜਾ ਕੇ ਸਾਰਾ ਖਰਚ ਕੀਤਾ, ਇਹਨੂੰ ਕਿਵੇਂ ਵੇਖਦੇ ਹੋ?
ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜਾ ਭਗਵੰਤ ਮਾਨ ਪਹਿਲੋਂ ਕਹਿ ਰਿਹਾ ਸੀ ਵੀ ਇਹ ਜੀ ਹੈਲੀਕਾਪਟਰਾਂ ਤੇ ਚੜੇ ਫਿਰਦੇ ਆ, ਜਹਾਜ਼ਾਂ ਤੇ ਸਫ਼ਰ ਕਰਦੇ ਆ, ਇਹ ਹੀ ਦੱਸਦੇ ਅੱਜ ਕੱਲ੍ਹ ਕਾਹਤੇ ਸਫ਼ਰ ਕਰ ਰਿਹਾ? ਤੁਸੀਂ ਕੋਈ ਵੀ ਚੀਜ਼ ਆ ਇਹਨਾਂ ਕਾਹਤੇ ਕਿ ਜੇ ਗੈਂਗਸਟਰ ਵਾਸਤੇ ਇਹਨਾਂ ਕੋਈ ਕੰਟਰੋਲ ਕੀਤਾ, ਦੱਸ ਦੇਣ ਵੀ ਜਿਹੜੇ ਬੰਦੇ ਇਹਨਾਂ ਕੋ ਕੰਟਰੋਲ ਕੀਤਾ ਵੀ ਆਹ ਅਸੀਂ ਕੰਟਰੋਲ ਮਾਰ ਕੇ ਅਸੀਂ ਮਾਰਕਾ ਮਾਰ ਲਿਆ ਆ, ਪਿੱਛੇ ਸਰਪੰਚੀਆਂ ਹੋਈਆਂ ਆ। ਤੇ ਮੈਂ ਤੇ ਉਸ ਬਾਰੇ ਬਾਹਲਾ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਮੈਂ ਚਾਹੁੰਦਾ ਹੀ ਨਹੀਂ ਵੀ ਇਸ ਬੰਨੇ ਜਾਈਏ, ਤੇ ਇਹਦਾ ਰਿਜ਼ਲਟ ਲੋਕੀ ਦੇ ਦੇਣਗੇ, ਕੋਈ ਕਸਰ ਨਹੀਂ ਰਹਿੰਦੀ, ਔਰ ਇਹੋ ਜਿਹਾ ਦੇਣਗੇ ਕਿ ਯਾਦ ਕਰਨਗੇ।
ਬਲੇਰ ਸਾਹਿਬ, ਜੇਕਰ ਪੰਜਾਬ ਦੇ ਵਿੱਚ ਭਾਜਪਾ ਸਰਕਾਰ ਆਉਂਦੀ ਆ ਤਾਂ ਕਿਵੇਂ ਦਾ ਜਿਹੜਾ ਨਸ਼ੇ ਤੇ ਰੋਕ ਲੱਗ ਸਕਦੀ ਆ, ਗੈਂਗਸਟਰ ਵਾਸਤੇ ਕਿਵੇਂ ਕਾਨੂੰਨ ਵਿਵਸਥਾ ਜਿਹੜੀ ਬਹਾਲ ਰਹਿ ਸਕਦੀ?
ਵੇਖੋ ਜੀ, ਸਾਨੂੰ ਅਫਸਰਾਂ ਨੂੰ ਆਪਦਾ ਕੰਮ ਕਰਨ ਦੇਣਾ ਚਾਹੀਦਾ। ਜਦੋਂ ਅਸੀਂ ਅਫਸਰਾਂ ਦੇ ਕੰਮ ਵਿੱਚ ਦਖਲਅੰਦਾਜ਼ੀ ਕਰਦੇ ਹਾਂ, ਅਫਸਰ ਆਪਦੇ ਤਰੀਕੇ ਨਾਲ ਕੰਮ ਹੀ ਨਹੀਂ ਕਰ ਸਕਦੇ, ਇਹ ਉਹਦਾ ਹੀ ਸਿੱਟਾ ਹੈ।
ਇਸ ਕਰਕੇ ਸਾਨੂੰ ਅਫਸਰਾਂ ਨੂੰ ਅਫਸਰ ਆਪਦਾ ਤਰੀਕੇ ਨਾਲ ਕੰਮ ਕਰਨ, ਸਖਤੀ ਵਰਤਣ। ਨਸ਼ਾ ਕਿਉਂ ਨਹੀਂ ਬੰਦ ਹੋ ਸਕਦਾ? ਜਾਂ ਯੂਪੀ 'ਚ ਬੰਦ ਹੋ ਸਕਦਾ, ਇੱਥੇ ਕਿਉਂ ਨਹੀਂ ਹੋ ਸਕਦਾ? ਔਰ ਮੈਂ ਗਰੰਟੀ ਦਿੰਦਾ ਵੀ ਭਾਰਤੀ ਜਨਤਾ ਪਾਰਟੀ ਆ ਜਿਹੜੀ ਨਸ਼ਾ ਬੰਦ ਕਰ ਸਕਦੀ ਆ। ਇਹਨਾਂ ਦੇ ਵਿੱਚ ਨਾ ਤੇ ਕੁਆਲਿਟੀ ਆ ਤੇ ਨਾ ਕਾਬਲੀਅਤ ਹੀ ਆ, ਇਹਨਾਂ 'ਚ ਕੁਝ ਵੀ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਇਹ ਤੇ ਕਿਸੇ ਦਾ ਕੰਮ ਨਹੀਂ ਕਰ ਸਕਦੇ, ਨਸ਼ਾ ਇਹਨਾਂ ਕਦੇ ਹੀ ਬੰਦ ਕਰਨਾ ਜੀ? ਇਸ ਕਰਕੇ ਬੜਾ ਕੁਝ ਸੋਚਣ ਵਾਲੀ ਗੱਲ ਆ, ਇਹਨਾਂ ਦੇ ਵੱਸ ਦੀ ਗੱਲ ਨਹੀਂ ਤੇ ਨਾ ਇਹਨਾਂ ਕੋਲ ਤਜਰਬਾ ਹੀ ਆ ਵੀ ਇਹ ਕਿਸੇ ਦਾ ਕੰਮ ਕਿੱਦਾਂ ਕਰਨਾ। ਬਾਹਲਿਆਂ ਨੂੰ ਤਾਂ ਮੈਂ ਇਹ ਨਹੀਂ ਪਤਾ ਸੈਕਟਰੀ ਦੇ ਕੰਮ ਕੀ ਹੁੰਦੇ, ਪੰਚਾਇਤ ਸੈਕਟਰੀ ਦੇ, ਤੇ ਤੁਸੀਂ ਇੱਥੋਂ ਹੀ ਸੋਚ ਲਓ ਵੀ ਐਮਐਲਏ ਸ਼ਿਪ ਇਹਨਾਂ ਕਿੱਦਾਂ ਚਲਾਉਣੀ ਹੈ।
ਤਾਂ ਦਿੱਲੀ ਦੇ ਵਿੱਚ ਮਨਜਿੰਦਰ ਸਰਸਾ ਦਾ ਨਾਮ ਪਹਿਲੇ ਨੰਬਰ ਤੇ ਆ ਰਿਹਾ ਹੈ। ਸਿੱਖ ਚਿਹਰਾ ਨੇ, ਸਿਆਸਤਦਾਨ ਨੇ, ਪੁਰਾਣਾ ਲੰਮੇ ਸਮੇਂ ਤੋਂ ਜੁੜੇ ਨੇ, ਕਿ ਉਹ ਮੁੱਖ ਮੰਤਰੀ ਬਣ ਸਕਦੇ ਆ। ਤੁਹਾਡਾ ਕੀ ਕਹਿਣਾ ਇਸ ਸੰਬੰਧੀ?
ਵੇਖੋ ਜੀ, ਮੇਰੇ ਨਾਲ ਪਿਆਰ ਆ, ਅਸੀਂ ਅਕਾਲੀ ਦਲ 'ਚ ਵੀ ਇਕੱਠੇ ਰਹੇ ਆ, ਸਾਡੀ ਆਪਸ ਵਿੱਚ ਨੇੜਤਾ ਵੀ ਹੈ, ਇਹ 'ਚ ਕੋਈ ਅਤਕਥਨੀ ਨਹੀਂ। ਫਿਰ ਉਹ ਤਜਰਬੇਕਾਰ ਨੇ, ਉਹਨਾਂ ਲੰਮਾ ਸਮਾਂ ਪਾਰਟੀ 'ਚ ਅਕਾਲੀ ਦਲ 'ਚ ਕੰਮ ਕੀਤਾ। ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਉਦੋਂ ਗੱਠਜੋੜ ਸੀ, ਇਸ ਕਰਕੇ ਉਹ ਤਜਰਬੇਕਾਰਵਾਦੀ ਆ, ਸਾਰਿਆਂ ਪੱਖਾਂ ਤੋਂ ਪੂਰੇ ਆ ਤੇ ਸਿੱਖ ਚਿਹਰਾ ਆ। ਮੈਨੂੰ ਅੱਜ ਵੀ ਯਾਦ ਆ, ਇੱਕ ਵਾਰੀ ਜਿੱਦਣ ਇਹਨਾਂ ਨੂੰ ਵਧਾਈ ਦਿੱਤੀ ਸੀ, ਜਿੱਦਣ ਇਹਨਾਂ ਨੂੰ ਸਕੱਤਰ ਬਣਾਇਆ ਸਿਰਸਾ ਸਾਹਿਬ ਨੂੰ, ਮੈਂ ਮੌਕੇ ਤੇ ਮੌਜੂਦ ਸੀ। ਉਦਣ ਸ਼ਾਹ ਜੀ ਨੇ ਇਹ ਗੱਲ ਕਹੀ ਸੀ ਕਿ ਇਹ ਸਿੱਖਾਂ ਦੇ ਬੜੇ ਵਧੀਆ ਵਕੀਲ ਬਣ ਸਕਦੇ ਆ, ਤੇ ਇਹ 'ਚ ਕੋਈ ਸ਼ੱਕ ਨਹੀਂ, ਉਹ ਬੋਲਣ ਦੀ, ਜਵਾਬ ਦੇਣ ਦੀ ਸਿਰਸਾ ਸਾਹਿਬ ਹਿੰਮਤ ਰੱਖਦੇ ਆ। ਇਹੋ ਜਿਹਾ ਬੰਦਾ ਅੱਗੇ ਆਉਣਾ ਵੀ ਚਾਹੀਦਾ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ ਆ।
ਤੁਹਾਡਾ ਵੀ ਵੀਰ ਜੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਵਾਸਤੇ ਟਾਈਮ ਕੱਢਿਆ।
ਤਾਂ ਇਹ ਸਨ ਪੰਜਾਬ ਦੇ ਸੀਨੀਅਰ ਆਗੂ ਗੁਰਮੁਖ ਸਿੰਘ ਜੀ ਬਲੇਰ, ਜਿਨ੍ਹਾਂ ਨੇ ਦੱਸਿਆ ਹੈ ਕਿ ਇਹ ਸਰਕਾਰ ਨੂੰ ਤਜਰਬਾ ਬਿਲਕੁਲ ਨਹੀਂ। ਇਹੋ ਹੀ ਕਾਰਨ ਹੈ ਕਿ ਪੰਜਾਬ ਦੇ ਵਿੱਚ ਨਾ ਤਾਂ ਵਿਕਾਸ ਨਾਂ ਦੀ ਚਿੜੀ ਆਈ ਨਹੀਂ, ਕਿਉਂਕਿ ਜੇ ਜ਼ਮੀਨੀ ਤੌਰ ਤੇ ਆਪਾਂ ਹਕੀਕਤ ਨਾਲ ਧਿਆਨ ਮਾਰੀਏ ਤਾਂ ਹਕੀਕਤ ਇਹ ਆ ਕਿ ਪੰਜਾਬ ਦੇ ਵਿੱਚ ਕੋਈ ਵੀ ਵਿਕਾਸ ਅੱਜ ਤੱਕ ਨਹੀਂ ਹੋਇਆ। ਸਿਰਫ ਹਵਾ ਤੇ ਫੋਕਲੇ ਦਾਅਵਿਆਂ ਦੇ ਕਰਕੇ ਜਿਹੜਾ ਜਿਹੜਾ ਵਿਕਾਸ ਹੋ ਰਿਹਾ ਹੈ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਕਰਕੇ ਜਰੂਰ ਦੱਸਿਓ ਕਿ ਇਹਨਾਂ ਦੀ ਰਾਏ ਬਿਲਕੁਲ ਸਹੀ ਆ ਜਾਂ ਨਹੀਂ। ਤੁਸੀਂ ਦੇਖਦੇ ਰਹੋ eighty Pro news, ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।